JJ Home sale Market ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਘੱਟ ਰੇਟ ਦੇ ਉੱਪਰ ਬਣਿਆ ਹੋਇਆ ਮਕਾਨ ਜੋ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਇਆ ਜੀ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਜਾਂ ਕਿਸੇ ਸ਼ਾਪ ਜਾਂ ਦੁਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡਾ WhatsApp number ਆ ਜੋ ਸਕਰੀਨ ਦੀ ਫਰੰਟ ਸਾਈਡ ਦੇ ਉੱਪਰ ਚੱਲ ਰਿਹਾ ਜੀ। ਤੁਸੀਂ WhatsApp ਰਾਹੀਂ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਟੇਢੇ ਫੋਨ ਨਾਲ ਆਪਣੇ ਘਰ ਦੀ ਵੀਡੀਓ ਬਣਾ ਕੇ ਭੇਜੋ ਤੇ ਆਪਣੀ ਨਾਲ ਡਿਟੇਲ ਲਿਖ ਕੇ ਭੇਜੋ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ ਜੀ। ਤੁਸੀਂ ਵੀਡੀਓ ਦੇ ਵਿੱਚ ਘਰ ਦੇਖੋ ਜੀ, ਕਿੰਨੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਉੱਪਰ ਇਹ ਬਣਿਆ ਹੋਇਆ ਮਕਾਨ ਹੈ ਜੀ। ਇੱਕ ਸਾਈਡ ਦੇ ਉੱਪਰ ਜੋ ਘਰ ਪਾਇਆ ਹੋਇਆ ਜੀ ਮਾਲਕਾਂ ਵੱਲੋਂ ਤੇ ਫਰੰਟ ਸਾਈਡ ਦੇ ਵਿੱਚ ਬਹੁਤ ਹੀ ਜ਼ਿਆਦਾ ਖੁੱਲ੍ਹਾ ਡੁੱਲਾ ਵਿਹੜਾ ਲੱਗਦਾ ਜੀ ਘਰ ਨੂੰ। ਸੋ ਵਿਹੜੇ ਦੀ ਗੱਲ ਕਰੀਏ ਤਾਂ ਵਿਹੜਾ ਕੱਚਾ ਹੈ ਜੀ, ਕਿਉਂਕਿ ਮਕਾਨ ਦੇ ਫਰੰਟ ਸਾਈਡ ਦੇ ਉੱਪਰ ਵਿਹੜਾ ਬਹੁਤ ਜ਼ਿਆਦਾ ਖੁੱਲ੍ਹਾ ਹੈ ਜੀ। ਸੋ ਇੱਕ ਸਾਈਡ ਦੇ ਉੱਪਰ ਡੰਗਰ ਪਸ਼ੂਆਂ ਲਈ ਜੋ ਜਗ੍ਹਾ ਬਣਾਈ ਹੋਈ ਹੈ ਜੀ ਮਾਲਕਾਂ ਵੱਲੋਂ। ਸੋ ਦੋਸਤੋ, ਗਿੱਲ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ, ਫਿਰੋਜ਼ਪੁਰ ਦੇ ਕੋਲ। ਸੋ ਪਿੰਡ ਦੇ ਬਿਲਕੁਲ ਨੇੜੇ ਜੋ ਹਾਈਵੇ ਲੱਗਦਾ ਜੀ, ਤਕਰੀਬਨ ਦੋ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਦੇ ਉੱਪਰ। ਸੋ ਫਿਰ ਵੀ ਮਾਲਕਾਂ ਨੇ ਜੋ ਘਰ ਦਾ ਰੇਟ ਹੈ ਜੀ ਬਹੁਤ ਜਾਇਜ਼ ਰੱਖਿਆ। ਸੋ ਅੱਗੇ ਚੱਲ ਕੇ ਤੁਹਾਨੂੰ ਘਰ ਦਾ ਰੇਟ ਵੀ ਦੱਸਾਂਗੇ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਸਕਰੀਨ ਦੇ ਉੱਪਰ ਪੀਲੀ ਪੱਟੀ ਦੇ ਵਿੱਚ ਚੱਲ ਰਿਹਾ ਜੀ। ਅਗਰ ਤੁਹਾਨੂੰ ਇਹ ਘਰ ਪਸੰਦ ਆਉਂਦਾ ਜੀ, ਤੁਸੀਂ ਖਰੀਦਣਾ ਚਾਹੁੰਦੇ ਹੋ, ਤਾਂ ਮਾਲਕਾਂ ਦੇ ਨਾਲ ਤੁਸੀਂ ਜ਼ਰੂਰ ਸੰਪਰਕ ਕਰੋ ਜੀ। ਸੋ ਘਰ ਦਾ ਜੋ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ, ਇੱਕੀ ਲੱਖ ਰੁਪਈਆ ਜੋ ਘਰ ਦਾ ਰੇਟ ਹੈ ਜੀ। ਬਾਕੀ ਮਾਲਕਾਂ ਦਾ ਕਹਿਣਾ ਕਿ ਰੇਟ ਦੇ ਵਿੱਚ ਮੌਕੇ ਦਾ ਮਾਣ ਤਾਣਾ ਜੋ ਜ਼ਰੂਰ ਕੀਤਾ ਜਾਵੇਗਾ ਜੀ। ਸੋ ਬਹੁਤ ਵਧੀਆ ਪੱਕਾ ਮਕਾਨ ਬਣਿਆ ਹੋਇਆ ਜੀ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਕੁਝ ਸਾਲ ਪਹਿਲਾਂ ਹੀ ਜੋ ਮਾਲਕਾਂ ਵੱਲੋਂ ਇਹ ਘਰ ਦੀ ਇਮਾਰਤ ਜੋ ਨਵੀਂ ਬਣਵਾਈ ਗਈ ਹੈ ਜੀ। ਇੱਕ ਸਾਈਡ ਮਕਾਨ ਹੈ ਜੀ ਤੇ ਵਿਹੜੇ ਦੇ ਵਿੱਚ ਇੱਕ ਸਾਈਡ ਟਾਇਲਟ ਤੇ ਬਾਥਰੂਮ ਦਾ ਜੋ ਖਾਸ ਪ੍ਰਬੰਧ ਕੀਤਾ ਗਿਆ ਜੀ। ਘਰ ਦੀ ਜੋ ਜਗ੍ਹਾ ਹੈ ਜੀ, ਤੀਹ ਮਰਲੇ ਜਗ੍ਹਾ ਤੇ ਰੇਟ ਇੱਕੀ ਲੱਖ ਰੁਪਈਆ, ਬਾਕੀ ਮੌਕੇ ਦਾ ਮਾਣ ਤਾਣ ਹੋ ਜਾਊਗਾ ਜੀ ਤੁਹਾਨੂੰ। ਅਗਰ ਤੁਹਾਨੂੰ ਇਹ ਘਰ ਪਸੰਦ ਆਉਂਦਾ ਤਾਂ ਮਾਲਕਾਂ ਨਾਲ ਜ਼ਰੂਰ ਸੰਪਰਕ ਕਰੋ ਜੀ। ਸੋ ਸਾਡਾ WhatsApp number front side ਤੇ ਹੈ ਜੀ, ਐਡ ਲਗਵਾਉਣ ਲਈ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਜੀ। ਸੋ ਘਰ ਦਾ ਬਾਕੀ ਵਿਹੜਾ ਕੱਚਾ ਹੈ ਜੀ ਤੇ ਘਰ ਦੇ ਜੋ ਕੁਝ ਸਾਈਡ ਦਾ ਵਿਹੜਾ ਹੀ ਮਾਲਕਾਂ ਵੱਲੋਂ ਪੱਕਾ ਬਣਵਾਇਆ ਗਿਆ, ਤੁਸੀਂ ਦੇਖ ਰਹੇ ਹੋ ਜੀ ਵੀਡੀਓ ਦੇ ਵਿੱਚ, ਕਿਉਂਕਿ ਸਾਰਾ ਵਿਹੜਾ ਪੱਕਾ ਕਰਾਉਣਾ ਮੁਸ਼ਕਲ ਹੈ ਜੀ, ਕਿਉਂਕਿ ਖੁੱਲ੍ਹਾ ਵਿਹੜਾ ਬਹੁਤ ਹੈ ਜੀ। ਤੇ ਬਾਕੀ ਇੱਕ ਸਾਈਡ ਜੋ ਟਾਇਲਟ ਤੇ ਬਾਥਰੂਮ ਬਣਾਇਆ ਹੋਇਆ ਜੀ ਮਾਲਕਾਂ ਵੱਲੋਂ। ਘਰ ਦੇ ਅੰਦਰ ਗੱਲ ਕਰੀਏ ਤਾਂ ਬਹੁਤ ਖੁੱਲ੍ਹਾ ਡੁੱਲਾ ਜੋ ਪੋਰਸ਼ਨ ਬਣਾਇਆ ਹੋਇਆ ਜੀ ਮਾਲਕਾਂ ਵੱਲੋਂ। ਸਿੰਗਲ ਸਟੋਰੀ ਇਹ ਘਰ ਹੈ ਜੀ। ਸੋ ਘਰ ਦੇ ਵਿੱਚ ਜਿੰਨਾ ਵੀ ਗੇਟ ਗਰਿੱਲਾਂ ਦਾ ਜਾਂ ਦਰਵਾਜ਼ਿਆਂ ਦਾ ਕੰਮ ਹੈ ਜੀ, ਬਹੁਤ ਹੀ ਵਧੀਆ ਜੋ ਮਾਲਕਾਂ ਵੱਲੋਂ ਤਿਆਰ ਕਰਵਾਇਆ ਗਿਆ ਜੀ। ਸੋ ਦੋਸਤੋ, ਘਰ ਦੇ ਵਿੱਚ ਬਿਜਲੀ ਦਾ ਕੰਮ ਤੇ ਪਾਣੀ ਦਾ ਕੰਮ ਬਹੁਤ ਵਧੀਆ ਕਰਵਾਇਆ ਹੋਇਆ ਜੀ ਮਾਲਕਾਂ ਵੱਲੋਂ। ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ ਘਰ ਦੇ ਵਿੱਚ, ਸਟੋਰ ਰੂਮ ਵਧੀਆ ਬਣਿਆ ਹੋਇਆ ਜੀ।
ਅੰਦਰ ਪੱਕਾ ਫਰਸ਼ ਲੱਗਿਆ ਹੋਇਆ ਜੀ। ਸੋ ਦੋਸਤੋ, ਚੁਗਾਠਾਂ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਵੀ ਗੇਟ ਗਰਿੱਲਾਂ ਚੁਗਾਠਾਂ ਨੇ, ਸੋ ਬਹੁਤ ਵਧੀਆ ਜੋ ਮਾਲਕਾਂ ਵੱਲੋਂ ਤਿਆਰ ਕਰਵਾਈਆਂ ਗਈਆਂ ਨੇ ਜੀ। ਇੱਕੀ ਲੱਖ ਰੁਪਈਆ ਰੇਟ ਹੈ ਜੀ, ਬਾਕੀ ਮੌਕੇ ਦਾ ਮਾਣ ਤਾਣ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਸੋ ਘਰ ਨੂੰ ਖਰੀਦਣ ਦੇ ਲਈ ਤੁਸੀਂ ਮਾਲਕਾਂ ਨਾਲ ਜ਼ਰੂਰ ਸੰਪਰਕ ਕਰੋ ਜੀ। ਤੁਹਾਨੂੰ ਦੁਬਾਰਾ ਫੇਰ ਦੱਸ ਦਈਏ ਜੀ, ਗਿੱਲ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਪਿੰਡ ਦੇ ਬਿਲਕੁਲ ਨੇੜੇ ਹਾਈਵੇ ਲੱਗਦਾ ਜੀ। ਸੋ ਇੱਕੀ ਲੱਖ ਰੇਟ ਆ, ਬਾਕੀ ਮੌਕੇ ਦਾ ਮਾਣ ਤਾਣ ਕਰ ਦਿੱਤਾ ਜਾਵੇਗਾ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।